ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ ਪਾਤਸ਼ਾਹ ਦੇ ਪਾਵਨ ਜੀਵਨ ਦੀ ਜੋ ਅਮਰ ਕਥਾ ਆਪਾਂ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ ਸਾੜਿਆਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਪਿਆਰੋ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ, ਉਹ ਤੋਂ ਵੀ ਆਪਾਂ ਬਚ ਸਕੀਏ। ਇਹ ਤੋਂ ਬਚਣ ਦਾ ਸਾਡੇ ਕੋਲ ਖੁਦ ਦਾ ਕੋਈ ਤਜਰਬਾ ਨਹੀਂ, ਕੋਈ ਢੰਗ ਨਹੀਂ, ਕੋਈ ਤਰੀਕਾ ਨਹੀਂ, ਕੋਈ ਮਰਿਆਦਾ ਨਹੀਂ। ਇਹ ਤੇ ਸਤਸੰਗ ਵਿੱਚ ਆਣ ਕੇ ਬਿਰਾਜ ਕੇ ਆਪ ਤਖਤ ਸੁਭਾਏਮਾਨ ਹੋ ਕੇ ਪਾਤਸ਼ਾਹ ਜੀ ਮਹਾਰਾਜ ਸਾਰੀ ਸੰਗਤ ਨੂੰ ਸੰਬੋਧਨ ਕਰਕੇ ਇਹਨਾਂ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ ਤੋਂ ਸਾਨੂੰ ਬਚਣ ਦਾ ਢੰਗ, ਤਰੀਕਾ, ਜੀਵਨ ਜਾਚ ਸਾਡੀ ਝੋਲੀ 'ਚ ਪਾਉਂਦੇ।
ਦੇਖੋ, ਜੀਵਨ ਜਾਚ ਧੰਨ ਗੁਰੂ ਪਾਤਸ਼ਾਹ ਜੀ ਮਹਾਰਾਜ ਸਭ ਦੀ ਝੋਲੀ ਵਿੱਚ ਪਾਉਂਦੇ ਆ। ਇਹ ਨਹੀਂ ਕੋਈ ਵਿਤਕਰਾ ਕਰਦੇ ਆ, ਕੋਈ ਗਰੀਬ ਦਾ, ਕੋਈ ਅਮੀਰ ਦਾ, ਕੋਈ ਰਾਜੇ ਦਾ, ਕੋਈ ਰੰਕ ਦਾ, ਕਿਸੇ ਦਾ ਵਿਤਕਰਾ ਨਹੀਂ ਕਰਦੇ। ਅੰਮ੍ਰਿਤ ਵੇਲੇ ਹਰ ਰੋਜ਼ ਪਾਤਸ਼ਾਹ ਸਭ ਨੂੰ ਦਾਤਾਂ ਵੰਡ ਰਹੇ, ਸਭ ਦੀ ਝੋਲੀਆਂ ਭਰ ਰਹੇ ਨੇ। ਇਹ ਗੱਲ ਵੱਖਰੀ ਆ, ਉਹ ਝੋਲੀ ਕਿਸੇ ਕੋਲੋਂ ਸੰਭਾਲੀ ਜਾਵੇ ਜਾਂ ਨਾ ਸੰਭਾਲੀ ਜਾਵੇ, ਇਹ ਗੱਲ ਵੱਖਰੀ ਹੈ। ਆਓ ਸਤਿਗੁਰਾਂ ਦੇ ਨਾਲ ਆਪਾਂ ਸੁਰਤੀਆਂ ਬਿਰਤੀਆਂ ਜੋੜੀਏ। ਆਪਣੀ ਸੁਰਤੀ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਰੱਖ ਕੇ ਦਰਸ਼ਨ ਕਰੀਏ, ਜੋ ਉਹਨਾਂ ਨੇ ਸਾਡੇ ਤੇ ਕਿਰਪਾ ਕੀਤੀ ਜਾਂ ਬਹਾਦਰ ਸ਼ਾਹ ਤੇ ਕਿਰਪਾ ਕੀਤੀ, ਉਹਦੀ ਆਪਾਂ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਬਹਾਦਰ ਸ਼ਾਹ ਤਖਤ ਤੇ ਬੈਠਾ, ਉਹਦੇ ਕੋਲ ਬਹੁਤ ਬਹੁਤ ਵੱਡੇ ਅਮੀਰ, ਛੋਟੇ ਮੋਟੇ ਰਾਜੇ ਸਭ ਸੁਗਾਤਾਂ ਲੈ ਕੇ ਆ ਰਹੇ ਨੇ। ਇੱਧਰ ਗੋਦਾਵਰੀ ਦੇ, ਇੱਧਰ ਜਮਨਾ ਦੇ ਕੰਢੇ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਆਪ ਬੈਠੇ, ਦੇਖੋ ਇਹ ਦਾਤਾਂ ਵੰਡ ਰਹੇ ਨੇ। ਦੂਰੋਂ ਨੇੜੇ ਜਿੰਨੀਆਂ ਸੰਗਤਾਂ ਆਉਂਦੀਆਂ ਨੇ, ਸਭ ਦੀਆਂ ਝੋਲੀਆਂ ਭਰੀ ਜਾ ਰਹੇ ਦਾਤਾਂ ਨਾਲ। ਸਵਾਲ ਵਾਲੇ ਦੇ ਸਵਾਲ ਕਰੀ ਜਾਣਾ ਤੇ ਸਤਿਗੁਰਾਂ ਨੇ ਉਹਨਾਂ ਦੇ ਉੱਤਰ ਦੇਈ ਜਾਣੇ। ਇੱਕ ਜਮਨਾ ਦੇ ਕੰਢੇ ਤੇ ਬੈਠੇ ਹੋਏ ਸੰਗਤਾਂ ਦੀ ਭੀੜ ਪੂਰੀ ਆ, ਤੇ ਸੰਗਤਾਂ ਵਿੱਚ ਬੈਠੇ ਹੋਏ ਇੱਕ ਖੱਤਰੀ ਵੀਰ ਨੇ, ਜਿਹਦਾ ਨਾਂ ਨੌ ਗੋਤ ਦੀ ਭੰਡਾਰੀ ਸੀ, ਨੌ ਨੇ ਸਵਾਲ ਕੀਤਾ ਸਤਿਗੁਰਾਂ ਦੇ ਚਰਨਾਂ ਵਿੱਚ, ਪਾਤਸ਼ਾਹ ਜੀ ਕਿਰਪਾ ਕਰਕੇ ਮੇਰੇ ਅੰਦਰ ਇੱਕ ਸ਼ੰਕਾ ਹੈ, ਉਹ ਥੋੜਾ ਜਿਹਾ ਦੂਰ ਕਰ ਦਿਓ।
ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਭੰਡਾਰੀ, ਜੋ ਤੇਰੇ ਮਨ ਦੇ ਵਲਵਲਾ ਹੈ, ਜੋ ਤੇਰੇ ਅੰਦਰ ਸ਼ੰਕਾ ਹੈ, ਉਹ ਦੱਸੇਗਾ ਤੇ ਤੇਰਾ ਹੱਲ ਕੋਈ ਨਾ ਕੋਈ ਨਿਕਲ ਜਾਊਗਾ। ਇੱਥੇ ਫਿਰ ਉਹ ਟੁੱਟੇ ਹੋਏ ਰੱਬ ਨਾਲੋਂ ਜੁੜਦੇ ਆ, ਇੱਥੇ ਟੁੱਟੇ ਹੋਏ ਰੱਬ ਨਾਲੋਂ ਜੁੜਦੇ ਆ, ਜਿਨ੍ਹਾਂ ਦੀ ਮੰਜ਼ਿਲ ਅਟਕ ਗਈ ਰਾਹ ਵਿੱਚ, ਉਹਨਾਂ ਨੂੰ ਪਾਤਸ਼ਾਹ ਉਹ ਅਟਕਲ ਦੂਰ ਕਰਕੇ ਅੱਗੇ ਤੋਰਦੇ ਆ। ਜਿਨ੍ਹਾਂ ਦਾ ਜੀਵਨ ਰੁਕ ਗਿਆ ਧਾਰਮਿਕ ਪੱਖ ਤੋਂ, ਉਹਨਾਂ ਦਾ ਪਾਤਸ਼ਾਹ ਜੀਵਨ ਅੱਗੇ ਤੋਰਦੇ ਆ। ਜਿਹੜੇ ਮਿਲਦੇ ਚਾਹਵਾਨ ਆ ਅਕਾਲ ਪੁਰਖ ਵਾਹਿਗੁਰੂ ਨੂੰ, ਉਹਨਾਂ ਨੂੰ ਉਹ ਜਿਹਾ ਉਪਦੇਸ਼ ਪਾਤਸ਼ਾਹ ਦੇ ਦਿੰਦੇ ਆ। ਕੋਈ ਦਾਤਾਂ ਮੰਗਣ ਵਾਲਾ ਦਾਤਾਂ ਦੇਈ ਜਾ ਰਿਹਾ। ਸਭ ਦੀਆਂ ਝੋਲੀਆਂ ਜਿਸ ਤਰ੍ਹਾਂ ਜੋ ਕੁਝ ਵੀ ਮੰਗਣਾ ਚਾਹੁੰਦਾ ਕੋਈ ਆ ਬੈਠੇ ਪਾਤਸ਼ਾਹ ਜੀ ਮਹਾਰਾਜ ਸਭ ਨੂੰ ਦਾਤਾਂ ਵੰਡ ਰਹੇ ਨੇ, ਝੋਲੀਆਂ ਭਰ ਰਹੇ ਨੇ। ਹੁਣ ਨੌ ਨਿਧ ਨੇ ਸਵਾਲ ਕੀਤਾ ਸਤਿਗੁਰਾਂ ਦੇ ਚਰਨਾਂ ਵਿੱਚ, ਪਾਤਸ਼ਾਹ ਅਸੀਂ ਹਿੰਦੂ ਪਰਿਵਾਰ ਵਿੱਚੋਂ ਤੇ ਸਾਡੇ ਇੱਕ ਰੀਤੀ ਚੱਲਦੀ ਆਈ ਚਿਰਾਂ ਤੋਂ, ਯੁੱਗਾਂ ਤੋਂ ਇੱਕ ਰੀਤੀ ਰਿਵਾਜ ਸਾਡੇ ਚੱਲਦਾ ਰਿਹਾ। ਤੁਸੀਂ ਸਿੱਖਾਂ ਨੂੰ ਕੇਸ ਰਖਾ ਰਹੇ ਜੇ, ਸਾਡੇ ਵਿੱਚ ਮੁੰਡਨ ਦੀ ਪ੍ਰਥਾ ਹੈ, ਭਾਵ ਸਿਰ ਮੂੰਹ ਦੇ ਜਿੰਨੇ ਕੇਸ ਆ ਉਹ ਕਟਾ ਕੇ ਰੋਡ ਰੋਡ ਮੋੜ ਹੋ ਜਾਣਾ। ਇਹਦੇ ਬਾਰੇ ਪਾਤਸ਼ਾਹ ਸਾਨੂੰ ਕੋਈ ਕਿਰਪਾ ਕਰੋ ਸਾਡੇ ਤੇ ਵੀ ਸਾਡੇ ਲੋਕ ਕਿਉਂ ਰੋਡ ਮੋੜ ਹੁੰਦੇ ਨੇ ਤੇ ਤੁਸੀਂ ਸਿੱਖਾਂ ਨੂੰ ਕਿਉਂ ਉਪਦੇਸ਼ ਦੇ ਰਹੇ ਜੇ ਵੀ ਕੇਸ ਰੱਖੋ। ਇਸ ਤਰ੍ਹਾਂ ਦਾ ਜਿਨ੍ਹਾਂ ਦਾ ਜੀਵਨ ਰੁਕ ਗਿਆ ਕਿਸੇ ਗੱਲ ਤੇ ਆ ਕੇ, ਹੁਣ ਨੌਨਿਧ ਭੰਡਾਰੀ ਦਾ ਜੀਵਨ ਇੱਥੇ ਆਣ ਕੇ ਰੁਕ ਗਿਆ। ਤੇ ਜਿਹੜੀ ਚੀਜ਼ ਫਿਰ ਰੁਕ ਜਾਂਦੀ ਹੈ ਨਾ, ਇੱਕ ਯਾਦ ਰੱਖਣ ਵਾਲੀ ਗੱਲ ਆ, ਜਿਹੜੀ ਵੀ ਚੀਜ਼ ਰੁਕ ਜਾਂਦੀ ਆ ਉਹਦਾ ਜੀਵਨ ਰੁਕ ਜਾਂਦਾ ਹੈ।
ਜਿੱਥੇ ਸ਼ੰਕਾ ਆ ਜਾਏ, ਜਿਹਦੇ ਵਿੱਚ ਕਠੋਰਤਾ ਆ ਜਾਵੇ, ਸਖਤ ਸੁਭਾਅ ਆ ਜਾਵੇ, ਤੇ ਹਮੇਸ਼ਾ ਹੀ ਸਖਤ ਚੀਜ਼ ਜਿਹੜੀ ਆ ਉਹਦਾ ਜੀਵਨ ਦੀ ਜਿਹੜੀ ਯਾਤਰਾ ਹੈ ਨਾ, ਉਹ ਰੁਕ ਜਾਂਦੀ ਹੈ। ਇੱਕ ਇੱਕ ਦੋ ਉਦਾਹਰਨ ਲੈ ਲਈਏ। ਦੇਖੋ, ਪਾਣੀ ਤਰਲ ਆ, ਪਤਲਾ ਹੈ, ਲਿਕਵਿਡ ਆ, ਚੱਲਦਾ ਤੇ ਚੱਲੀ ਜਾ ਰਿਹਾ ਹੈ। ਤੇ ਚੱਲਦਾ ਕਿਉਂ ਆ? ਕਿ ਉਹਦੇ ਵਿੱਚ ਸ਼ੀਤਲਤਾ ਹੈ, ਸ਼ੀਤਲਤਾ, ਠੰਡਕ ਹੈ, ਤਾਂ ਚੱਲਦਾ ਉਹ। ਜੇ ਇਹੋ ਹੀ ਪਾਣੀ ਕਿਤੇ ਜੰਮ ਜਾਵੇ ਤੇ ਕੀ ਹੋਊਗਾ?